ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Raj Sandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਇੱਕ HF ਤੁਹਾਨੂੰ ਵੈੜ ਦਿਖਾਉਣੀ ਆ। ਇਸ ਜਿਹੜੀ HF ਵੈੜ ਦੀ ਡਿਟੇਲ ਆਪਾਂ ਬਾਈ ਹੋਰਾਂ ਦੇ ਕੋਲ ਜਾ ਕੇ ਇਨਫੋਰਮੇਸ਼ਨ ਉਹਨਾਂ ਦੇ ਕੋਲੋਂ ਲਵਾਂਗੇ। ਏਰੀਆ ਜਿਹੜਾ ਦੋਸਤੋ ਪੈ ਜਾਂਦਾ ਪਿੰਡ ਜਮਾਲਪੁਰ, ਤਹਿਸੀਲ ਪੱਟੀ ਤੇ ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ ਹੈ ਜੀ। ਵੀਰ ਹੋਣਾਂ ਦੀ ਇੱਕ ਪਹਿਲਾਂ ਵੀਡੀਓ ਵੀ ਪਾਈ ਸੀਗੀ, ਦੂਜੀ ਵਾਰੀ ਇਹ ਜਿਹੜੀ ਵੈੜ ਹੈ ਆਪਾਂ ਤੁਹਾਨੂੰ ਦਿਖਾਉਣੀ ਆ। ਸੋ ਦੋਸਤੋ, ਤੋਕੜ ਗੱਭਣ ਆਪਾਂ ਇਸ ਵੈੜ ਨੂੰ ਕਵਾਂਗੇ, ਤੋਕੜ ਗੱਭਣ ਆ ਤੇ ਕਿੰਨੇ ਸਮੇਂ ਦੀ ਗੱਭਣ ਆ ਤੇ ਕਿੰਨਾ ਥੱਲੇ ਮਿਲਕ ਅੱਜ ਮੌਕੇ ਦਾ ਹੈਗਾ, ਆਪਾਂ ਭਾਜੀ ਹੋਣਾਂ ਕੋਲ ਚੱਲਦੇ ਹਾਂ, ਪੁੱਛ ਲੈਂਦੇ ਹਾਂ ਉਹਨਾਂ ਤੋਂ ਡਿਟੇਲ। ਸੋ ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਰਾਜ ਸੰਧੂ, ਆਪਕਾ welcome.
ਠੀਕ ਹੈ ਭਾਜੀ, ਮਿਹਰਬਾਨੀ। ਤੇ ਭਾਜੀ ਇੱਕ ਆਪਣੇ ਜਿਹੜੇ ਨਵੇਂ ਵੀਰ ਜੁੜੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਬਲਜੀਤ ਸਿੰਘ, ਪਿੰਡ ਜਮਾਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ। ਠੀਕ ਹੈ ਭਾਜੀ। ਤੇ ਭਾਜੀ ਇਸ ਵੈੜ ਦੀ ਆਪਾਂ ਜੇਕਰ ਆਪਣੇ ਵੀਰਾਂ ਨਾਲ ਇਨਫੋਰਮੇਸ਼ਨ ਸਾਂਝੀ ਕਰੀਏ ਤੇ ਇਹ ਵੈੜ ਕਿੰਨਵਾਂ ਸੂਆ ਸੂਈ ਆਪਣੇ ਕੋਲ?
ਇਹ ਵੈੜ ਦੂਸਰਾ ਸੂਆ ਸੂਈ ਆ।
ਠੀਕ ਆ। ਤੇ ਅੱਗੇ ਗੱਭਣ ਵੀ ਹੈਗੀ ਆ?
ਗੱਬਣ 2 ਮਹੀਨੇ ਤੇ 10 ਦਿਨਾਂ ਦੀ ਚੈੱਕ ਪਾਸ ਹੈ।
2 ਮੰਥ ਤੇ 10 ਦਿਨਾਂ ਦੀ ਚੈੱਕ ਪਾਸ ਆ।
10 ਦਿਨ ਦੀ ਚੈੱਕ ਪਾਸ। ਹਾਂਜੀ ਹਾਂਜੀ।
ਤੇ ਸੂਆ ਤਕਰੀਬਨ ਅੱਜ ਕਿੰਨਾ ਕੁ ਸਮੇਂ ਦਾ ਹੋ ਗਿਆ ਜੀ?
ਸੂਆ ਇਹਦਾ ਪੰਜਵਾਂ ਮਹੀਨਾ ਜਾਣ ਡਿਆ।
ਠੀਕ ਆ।
ਇਹ ਵੱਛੀ ਨਾਲ ਬੱਧੀ ਆ।
ਇਹ ਵੱਛੀ ਨਾਲ ਆ?
ਹਾਂ, ਵੱਛੀ ਨਾਲ ਬੱਧੀ ਇਸੇ ਲਈ ਵੱਛੀ ਦੇਣੀ ਨਹੀਂ।
ਠੀਕ ਆ, ਵੱਛੀ ਨਹੀਂ ਨਾਲ ਦੇਣੀ।
ਹਾਂ, ਵੱਛੀ ਨਹੀਂ ਦੇਣੀ।
ਠੀਕ ਆ। ਤੇ ਅੱਗੇ ਮਤਲਬ ਕਿ ਦੂਜੇ ਸੂਬੇ ਦੀ ਗੱਭਣ ਆ ਨਾ? ਤੀਜੇ ਸੂਬੇ ਦੀ ਗੱਭਣ ਆ।
ਤੀਜੇ ਸੂਏ ਵਾ, ਤੀਜੇ ਸੂਏ ਵਾ।
ਠੀਕ ਆ। ਸੋ ਦੋਸਤੋ, ਤੀਜੇ ਸੂਬੇ ਦੀ ਅੱਗੇ ਗੱਭਣ ਆ, ਭਾਜੀ ਹੁਣਾਂ ਦੱਸਤਾ ਵੀ ਤਕਰੀਬਨ 2 ਮਹੀਨੇ ਤੇ 10 ਦਿਨਾਂ ਦੀ ਜਿਹੜੀ ਬਣੀ ਆ, ਚੈੱਕ ਪਾਸ ਹੋਈ ਆ।
ਚੈੱਕ ਪਾਸ।
ਕੋਈ ਵੀਰ ਬੇਧੜਕ ਹੋ ਕੇ ਬਿਲਕੁਲ ਸੰਤੁਸ਼ਟੀ ਨਾਲ ਲੈ ਕੇ ਜਾ ਸਕਦਾ ਹੈ। ਜਿਹੜਾ ਦੁੱਧ ਆ ਥੱਲੇ 15 ਲੀਟਰ 14 ਲੀਟਰ ਜਿਹੜਾ ਤਿਆਰ ਮਿਲੇਗਾ, ਹਨਾ ਭਾਜੀ? ਸਹੀ ਦੁੱਧ 15 14 ਲੀਟਰ ਹੀ ਆ।
14 ਲੀਟਰ ਠੰਡਾ ਦੁੱਧ ਮਿੰਤੀ ਵਾਲਾ, ਜਦੋਂ ਮਰਜ਼ੀ ਕੋਈ ਮਿੰਤੀ ਕਰ ਸਕਦਾ। 14 ਲੀਟਰ ਤਿਆਰ ਦੁੱਧ ਆ, ਲੇਕਿਨ 20 ਪਲੱਸ ਦੁੱਧ ਚੋਇਆ ਸੱਜਰ ਥੱਲੇ।
ਇਹ ਮਤਲਬ ਪੀਕ ਲੈਵਲ ਜਿਹੜਾ ਰਿਹਾ ਸੀ ਉਹ 20 ਪਲੱਸ ਚੱਲੀ, 20 ਪਲੱਸ ਚੱਲੀ ਹੋਈ ਵੈੜ ਆ।
20 ਪਲੱਸ, 20 ਪਲੱਸ ਪੀਕ ਲੈ। ਹਾਂ, ਪਹਿਲੇ ਸੂਏ ਤੋਂ 20 ਪਲੱਸ।
ਤੇ ਬਾਕੀ ਜਿਹੜਾ ਕਿਸਾਨ ਵੀਰੋ ਜਿਹੜਾ ਥਣ ਹਵਾਨਾ ਨਾ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾ ਦਿੰਨੇ ਆ।
ਬਾਕੀ ਠੰਡੀ ਸੀਲ ਆ, ਕੋਈ ਭਾੜਾ ਨਹੀਂ, ਕੋਈ ਬੱਚਾ ਨਹੀਂ, ਮੰਗਾ ਪਾ ਕੇ 12 ਮਹੀਨੇ ਇੱਦਾਂ ਚੋਈਦੀ ਆ।
ਠੰਡੀ ਸੀਲ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਕੀ ਜਿਹੜਾ ਥਣ ਆ ਦੋਸਤੋ, ਬਹੁਤ ਸੋਹਣਾ ਥਣ ਆ, ਵੇਖ ਸਕਦੇ ਹੋ ਤੁਸੀਂ।
ਦੋਨੋਂ ਵੱਛੀਆਂ ਦੋਨੋਂ ਵਿਖਾ ਦਿਓ ਭਾਵੇਂ ਨਾਲ।
ਇਸ ਟਾਈਮ ਜਿਹੜਾ ਮਿਲਕ ਆ, ਇੱਕ ਵਾਰੀ ਫੇਰ ਦੱਸ ਦਿੰਦੇ ਆ, 14-15 ਕਿਲੋ ਤੁਹਾਨੂੰ ਜਿਹੜਾ ਮੌਕੇ ਦਾ ਮਿਲੇਗਾ। ਤੇ ਸੂਆ ਜਿਹੜਾ ਅੱਜ ਦੇ ਸਮੇਂ 5 ਮਹੀਨੇ ਦਾ ਹੋ ਗਿਆ ਤੇ 2 ਮਹੀਨੇ ਦੀ ਇੱਕ ਵਾਰੀ ਫੇਰ ਦੱਸ ਦਿੰਦਾ, 2 ਮੰਥ ਤੇ 10 ਦਿਨ ਦੀ ਜਿਹੜੀ ਗੱਭਣ ਚੈੱਕ ਪਾਸ ਮਿਲੂਗੀ, ਵੀ ਕੋਈ ਟੇਵਾ ਨਹੀਂ ਹੈਗਾ ਗਾ, ਚੈੱਕ ਪਾਸ ਮਿਲੂਗੀ। ਬਾਕੀ ਜਿਹੜੀ ਤਸੱਲੀ ਆ ਮੌਕੇ ਤੇ ਖਰੀਦਣ ਸਮੇਂ ਤੁਸੀਂ ਚੈੱਕ ਪਾਸ ਕਰਾਉਣੀ ਚਾਹੁੰਦੇ ਹੋ, ਘਰੇ ਆਏ ਜ਼ਰੂਰ ਉਹ ਵੀ ਕਰਵਾ ਸਕਦੇ ਹੋ ਆਪਣੀ ਤਸੱਲੀ ਵਜੋਂ। ਬਾਕੀ ਜਿਹੜਾ ਥਣ ਲੇਵਾ ਤੁਸੀਂ ਜ਼ਰੂਰ ਵੇਖ ਸਕਦੇ ਹੋ।
ਠੀਕ ਹੈ।
ਇਹ ਦੋਨੋਂ ਵੱਛੀਆਂ ਇਸੇ ਦੀਆਂ, ਉਹ ਪਹਿਲੇ ਸੂਏ ਦੀ ਹੈ, ਦੂਸਰੇ ਸੂਏ ਦੀ ਹੈ।
ਸੋ ਭਾਜੀ ਇੱਕ ਆ ਨਾਲ ਖੜੀਆਂ ਹਨਾ, ਇਹ ਪਹਿਲੇ ਸੂਬੇ ਦੀ ਵੱਛੀ ਆ ਦੋਸਤੋ ਤੇ 15 ਮਹੀਨੇ ਦੀ ਏਜ ਹੋ ਚੁੱਕੀ ਆ।
ਹਾਂ, 15 ਮਹੀਨੇ ਦੀ ਹੋ ਗਈ।
ਇਹ ਦੂਜੇ ਸੂਬੇ ਦੀ ਜਿਹੜੀ ਵੱਛੀ ਆ, ਅੱਜ 5 5.5 ਮਹੀਨੇ ਦੀ ਇਸ ਦੀ ਉਮਰ ਹੋ ਚੁੱਕੀ ਹੈ। ਤੇ ਭਾਜੀ ਇੱਕ ਜਿਹੜੇ ਸੰਪਰਕ
ਠੰਡੀ ਧੀਰੀ ਗਾਂ ਬੈਠ ਘਰ ਦੀ।